ਸਿਆਲ ਦੇ ਵਿੱਚ ਵੀ ਵਹਿੜਾਂ ਕਾਫੀ ਪਾਈਆਂ ਨੇ ਤੇ ਮਾਲ ਜਿਹੜਾ ਬੜਾ ਸਾਫ ਸੁਥਰਾ ਹੀ ਨਿਕਲਿਆ। ਕੋਈ ਇਹ ਨਹੀਂ ਹੋਇਆਗਾ ਵੀ ਚਲੋ ਲਿੱਸਾ ਦੁਧਾਰੂ ਪਸ਼ੂ ਆ, ਉਹਨੀ ਬਿਲਕੁਲ ਮੋਟੀ ਰੱਸੇ ਵਰਗੀ ਮਿਲਕ ਵੇਨ ਹੁੰਦੀ ਹੈ ਪਸ਼ੂ ਦੀ।
ਹਾਂ, ਪਾਈਪਾਂ ਹੀ ਲੱਗੀਆਂ ਕਰਮਾਂ ਵਾਲੀ। ਆ ਵੇ ਇੱਧਰ ਦਿਖਾਓ ਠੰਡੀ ਬੜੀ ਸੰਧੂ ਸਾਹਿਬ।
ਆਹ ਦੇਖੋ ਜੀ, ਸੋ ਵੇਨ ਵੂਨ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ। ਸੋ ਚੱਡਾ ਲੇਵਾ ਬੜਾ ਸਫਾਈ ਵਾਲਾ ਕਰਮ ਵਾਲੀ ਨੂੰ, ਆਹ ਵੇਖੋ ਜੀ।
ਆ ਵੇਖੋ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵਾੜਾ ਤੇਲੀਆਂ, ਅਲਗੋਂ ਕਲਾਂ, ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਜਸਵੰਤ ਵੀਰ ਉਹਨਾਂ ਦੇ ਕੋਲ ਆਇਆ ਦੋਸਤੋ, ਵੀਰ ਜਸਵੰਤ ਸਿੰਘ ਖਹਿਰੇ ਉਹਨਾਂ ਦੇ ਕੋਲ। ਸਭ ਤੋਂ ਪਹਿਲਾਂ ਜਸਵੰਤ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ।
ਠੀਕ ਠਾਕ ਜੀ?
ਹੋਰ ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ। ਜਸਵੰਤ ਸਿੰਘ ਕਿੰਨਵਾਂ ਵੀਰ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ।
ਤੇ ਟਾਈਮ ਤਕਰੀਬਨ ਇਹ ਵੀ ਪੁੱਜੀ ਖੜੀ ਹੈ, ਤਿਆਰੀ ਆ।
ਇਹ ਵੀ ਮਤਲਬ ਇਹਦੇ 20 21 ਤਰੀਕ ਨੂੰ ਦਿਨ ਪੂਰੇ ਆ ਕਾਪੀ ਵਾਲੇ।
20 ਤਰੀਕ ਨੂੰ, 20 ਜੂਨ ਨੂੰ ਵੀ ਚੌਂ ਪੰਜਾਂ ਕੁ ਦਿਨਾਂ ਤੱਕ।
20 ਤਰੀਕ ਨੂੰ, ਹਾਂ 20 ਜੂਨ ਨੂੰ, ਚੌਂ ਦਿਨਾਂ ਨੂੰ। ਹਾਂ, ਚੌਂ ਪੰਜਾਂ ਦਿਨਾਂ।
ਲਓ ਵੀ ਠੀਕ ਆ ਜੀ, 20 ਜੂਨ ਨੂੰ ਦੋਸਤੋ ਦਿਨ ਪੂਰੇ ਆ।
ਇਹ ਵੀ ਕਰਮਾਂ ਦੀ ਪੰਡ ਪਾਈ ਫਿਰਦੀ ਥੱਲੇ।
ਬਾਕੀ ਇਹ ਵੀ ਤੁਸੀਂ ਵੇਖੋ ਮੇਰਾ ਭਰਾ, 4x4 ਹੀ ਬਣੀ ਖੜੀ ਆ, ਓਨੀ ਗਾਂਹ ਤੇ ਓਨੀ ਪਛਾਂ।
ਠੰਡੀ, ਹਾਂ ਠੰਡੀ ਠੰਡੀ ਬੜੀ ਸੰਧੂ ਸਾਹਿਬ।
ਆਹ ਦੇਖੋ ਜੀ, ਸੋ ਵੇਨ ਵੂਨ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ। ਸੋ ਚੱਡਾ ਲੇਵਾ ਬੜਾ ਸਫਾਈ ਵਾਲਾ ਕਰਮ ਵਾਲੀ ਨੂੰ, ਆਹ ਵੇਖੋ ਜੀ, ਠੀਕ ਆ।
ਆ ਵੇਖੋ, ਪਾਈਪਾਂ ਹੀ ਲੱਗੀਆਂ ਸਿੱਧੀਆਂ ਹੀ ਤੇ।
ਮੈਂ ਨਾ ਵੀ ਜਿਵੇਂ ਫੁਲਕਾਰੀ ਤੇ ਆਂਦੇ ਨੇ ਵੀ ਫੁਲਕਾਰੀ ਤੇ ਕਢਾਈ ਕੀਤੀ ਹੁੰਦੀ ਆ, ਹੈ।
ਆਹੋ, ਕਢਾਈ ਹੋਈ ਪਈ ਸਾਰੀ ਤੇ।
ਆਹ ਲੈ ਵੀ।
ਠੰਡੀ ਬੜੀ ਆ।
ਬਾਕੀ ਜਸਵੰਤ ਸਿੰਘ ਹੈ ਠੰਡੀਆਂ ਸੀਲ ਸਾਊ ਆ ਬੈੜਾ।
ਹਾਂ ਬਿਲਕੁਲ ਜੀ, ਭਲਾ ਬੱਚਾ ਬਹਿ ਜੇ ਥੱਲੇ ਤੇ।
ਹਾਂ ਲਓ ਵੀ ਠੀਕ ਆ ਜੀ। ਬਾਕੀ ਕਿਸਾਨ ਵੀਰੋ, ਉਨੀ ਗਾਂਹ ਤੇ ਉਨੀ ਪਛਾਂ, ਬਿਲਕੁਲ ਦੂਰ ਤੱਕ ਲੇਵਾ ਲਾਈ ਫਿਰਦੀ ਆ।
ਬਸ ਜੀ, ਇਧਰੋਂ ਦਿਖਾਓ।
ਅੱਗੋਂ ਧੁੰਨ ਤੋਂ ਸਟਾਰਟ ਹੋ ਗਏ। ਸੋ ਮਿਲਕ ਵੇਨ ਵੀ ਕਾਫੀ ਸੋਹਣੀ ਆ, ਕਿਉਂਕਿ ਦੁਧਾਰੂ ਪਸ਼ੂ ਆ, ਉਹਨੀ ਬਿਲਕੁਲ ਮੋਟੀ ਰੱਸੇ ਵਰਗੀ ਮਿਲਕ ਵੇਨ ਹੁੰਦੀ ਹੈ ਪਸ਼ੂ ਦੀ।
ਹਾਂ, ਪਾਈਪਾਂ ਹੀ ਲੱਗੀਆਂ ਕਰਮਾਂ ਵਾਲੀ। ਆ ਵੇ ਇੱਧਰ ਦਿਖਾਓ ਸਾਨੂੰ।
ਸੋ ਇਧਰੋਂ ਤੁਹਾਨੂੰ ਦਿਖਾ ਦਿੰਨੇ ਆ, ਬੈਕ ਸਾਈਡ ਤੋਂ ਤੁਸੀਂ ਝਾਤ ਮਾਰ ਲਓ, ਕਿਸੇ ਰਕਮ ਦਾ ਕੋਈ ਬਾਈ ਦਾ ਨਹੀਂ ਵਲ ਛਲ, ਇੱਕ ਸਾਰ ਪੱਧਰ ਲੇਵਾ ਤੇ ਬਾਕੀ ਪੂਰੀ ਮਜ਼ਬੂਤ ਆ।
ਨਾ ਜੀ ਨਾ, ਬਿਲਕੁਲ ਸਾਫ
ਪਿੰਡੇ ਪੁੰਡੇ ਦੀ ਵੀ ਕਰਮ ਵਾਲੀ ਪਲੀ ਪਲੀਤੀ ਆ, ਵੀ ਕੋਈ ਲਿਸੇਰੀ ਫਿੱਕੀ ਨਹੀਂਗੀ।
ਪੂਰੀ ਜੀ ਪੂਰੀ। ਨਾ ਜੀ ਨਾ,
ਲੈ ਵੀ ਜਸਵੰਤ, ਇੱਕ ਵਾਰੀ ਮਾੜਾ ਕਰੀਏ ਸਾਹਮਣੇ ਸਾਰਿਆਂ ਦੇ ਪੇਸ਼ ਵੀ। ਸੋ ਤੋੜ ਕੇ ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ। ਸੂਆ ਦੂਜਾ ਕਿ ਤੀਜਾ ਦੱਸਿਆ ਜੀ?
ਨਹੀਂ ਦੂਜਾ ਹੀ ਦੂਜਾ।
ਦੂਜਾ ਸੂਆ।
ਦੁੱਧ ਇਹਨੇ ਵੀ ਉਹ ਬਾਹਰ ਚਵਾਇਆ 25-26 ਕਿਲੋ ਗਰੰਟੀ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਬਾਕੀ ਪਾਈ ਦਾ
ਬਾਕੀ ਵਹਿੜਾ ਜਸਵੰਤ ਵੇਖਦੇ ਆ, ਸਾਰੀ ਪਤਾ ਲੱਗ ਜਾਂਦਾ।
ਆ ਬਸ।
ਬਾਕੀ ਤੇਰੀ ਚੁਆਇਸ ਵੀ ਕੋਈ ਮਾੜੀ ਨਹੀਂ ਹੈਗੀ ਕਿ ਚਲੋ ਵਹਿੜਾਂ ਪਹਿਲਾਂ ਵੀ ਬੜੀਆਂ ਪਾਈਆਂ ਤੇ ਚਾਹੇ ਦੋਸਤੋ ਇੱਕ ਪਿੱਛੇ ਜੇ ਸਿਆਲੀ ਦਿਹਾੜੀਆਂ ਦੀ ਗੱਲ ਕਰ ਲਈਏ, ਸਿਆਲ ਦੇ ਵਿੱਚ ਵੀ ਵਹਿੜਾਂ ਕਾਫੀ ਪਾਈਆਂ ਨੇ ਤੇ ਮਾਲ ਜਿਹੜਾ ਬੜਾ ਸਾਫ ਸੁਥਰਾ ਹੀ ਨਿਕਲਿਆ।
ਆਹ ਬਹੁਤ ਜ਼ਿਆਦੀਆਂ ਸਾਫ ਹੁੰਦੀਆਂ।
ਕੋਈ ਇਹ ਨਹੀਂ ਹੋਇਆਗਾ ਵੀ ਚਲੋ ਲਿੱਸਾ ਫਿੱਕਾ ਜਿਹਾ ਪਸ਼ੂ ਲਿਆ ਕੇ ਕਦੀ ਪਾ ਦਿੱਤਾ ਹੋਵੇ, ਠੀਕ ਹੈ ਜੀ, ਕਿਉਂਕਿ ਵਪਾਰ ਲੈਣ ਦਾ ਕੰਮ ਆ, ਅੱਗੋਂ ਚੰਗੇ ਪੈਸੇ ਲਾਉਣ ਵਾਲੇ ਸੱਜਣ ਵੀ ਕਾਫੀ ਹੈਗੇ ਆ, ਠੀਕ ਹੈ ਜੀ।
ਨਾ ਜੀ ਨਾ,
ਤੇ ਮਾਲ ਜਿਹੜਾ ਚੰਗਾ ਲਿਆ ਕੇ ਦਿੱਤਾ ਜਾਵੇ ਤੇ ਫੇਰ ਹੀ ਸਵਾਦ ਆ।
ਬਸ ਹੀ ਬਸ, ਮਾੜਾ ਮਾਲ ਨਹੀਂ ਕੋਈ ਲਾਉਂਦਾ। ਵੇਖੋ ਕਰਮਾਂ ਵਾਲੀ,
ਇੱਕ ਵਾਰੀ ਜਸਵੰਤ ਇੱਥੇ ਨਾ ਰੋਕ ਲਈ, ਸੱਜੇ ਖੱਬੇ ਉਹ ਪੂਰਾ ਪ੍ਰੋਪਰ ਲੇਵਾ ਦਿਖਾ ਦਈਏ। ਸੋ ਵੇਣ ਵੂਣ ਤੋਂ ਹੀ ਦੋਸਤੋ ਕਾਫੀ ਤੁਹਾਨੂੰ ਦਿਖਾਈ ਦਊਗੀ, ਸੱਜੇ ਖੱਬੇ ਹਰ ਪਾਸਿਓਂ ਦੇਖੋ।
ਇਧਰ ਆਹ ਕਣਕ ਕੁੰਨ ਸੰਧੂ ਸਾਹਿਬ ਕਿੰਨਾ ਬਰੀਕੀ ਚ ਲੱਗਾ ਛੋਟਾ ਛੋਟਾ ਜਿਹਾ।
ਪੈਟ ਸਟੇਟ ਰੰਗ ਜਿਹੜਾ ਦੋਸਤੋ ਬਲੈਕ ਤੇ ਵਾਈਟ, ਬਹੁਤ ਵਧੀਆ ਰੰਗਬਾਜ਼ ਹੈ ਕਰਮਾਂ ਦੀ, ਠੀਕ ਹੈ ਜੀ।
ਆਹ ਬਹੁਤ ਜ਼ਿਆਦੀ ਸਾਫ ਆ।
ਲਓ ਵੀ ਠੀਕ ਆ ਜੀ। ਸੋ ਇਹ ਕਿਸਾਨ ਵੀਰੋ ਸੈਕਿੰਡ ਨੰਬਰ ਤੇ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਹੈ।
ਬਿਲਕੁਲ ਓਕੇ ਆ।
ਸੋ ਜ਼ਿੰਮੇਵਾਰੀ ਫੁੱਲ ਬੜਾ ਫੁੱਲ ਹੈ ਜਸਵੰਤਾਂ ਦਾ ਆਪਣੀ। ਕਿਸੇ ਭਰਾ ਨੇ ਚਲੋ ਘਰੇ ਮੰਗਾਉਣਾ ਪਸ਼ੂ, ਆਨਲਾਈਨ ਸੌਦਾ ਕਰਦੇ ਹੋ ਤੇ ਜਰੂਰ ਤੁਸੀਂ ਗੱਲਬਾਤ ਕਰ ਲਿਓ ਖਰੀਦਦਾਰੀ ਦੀ।
ਹਾਂਜੀ।
ਤੇ ਇਹ ਜਸਵੰਤ ਕੀ ਮੁੱਲ ਕੀ ਪੜਤਾ ਇਸ ਵੈੜ ਦਾ?
ਮੁੱਲ ਦੇ ਸੰਧੂ 85 ਕਰਦੇ, 80 ਦੀ ਦੇ ਦਾਂਗੇ ਫਿਰ।
80,000 ਦੀ।
ਹਾਂਜੀ।
ਠੀਕ ਆ, ਕੋਈ ਲੈਸ ਲੂਸ ਕੋਈ ਮਾਨ ਤਾਨ
ਵੇਖ ਲਓ ਤੁਸੀਂ ਦੱਸ ਦਿਓ।
ਆਪੇ ਦੱਸ ਦੇ ਤੂੰ ਵੀ।
2000 ਡਾ ਦਿਓ, 78 ਦੀ ਦੇ ਦਾਂਗੇ।
78 ਦੀ।
ਹਾਂਜੀ।
ਹੋਰ ਵਿੱਚੋਂ ਹੈਗਾ ਕੋਈ ਥੋੜਾ ਪਤਾ?
ਤੁਸੀਂ ਦੱਸ ਦਿਓ, ਜੇ ਹੈਗਾ ਤਾਂ ਕੱਢ ਦਿੰਨੇ।
ਨਹੀਂ ਕਰ ਦੋ, ਹੋਰ ਕਰ ਦੇ, ਆਪਦੀ ਮਰਜ਼ੀ ਦਾ ਵੇਖ ਲਾ।
ਕੱਢ ਦਈਏ। 77 ਦੀ ਦੇ ਦਾਂਗੇ ਜੱਸ ਨੂੰ ਫਿਰ। ਹਾਂ ਹੈ।
ਠੀਕ ਆ, 77 ਦੀ।
ਹਾਂ, 77,000।
ਲਓ ਵੀ 77,000 ਦੇ, ਠੀਕ ਆ।
ਹਾਂਜੀ।
ਸੋ ਇਹ ਵਹਿੜ ਜਿਹੜੀ ਕਿਸਾਨ ਵੀਰੋ 77,000 ਦੀ ਜਸਵੰਤਾਂ ਦਾ ਵੀ ਦੇਵਾਂਗੇ। ਕਰ ਲਿਓ ਨੰਬਰ ਇੱਕ ਜਸਵੰਤ ਵੀਰੇ ਆਪਣੇ ਕਰ ਦਿਓ ਸਾਂਝੇ।
88 9 81 ਤੇ 32,000।
ਠੀਕ ਹੈ ਭਰਾ,
88 9 81 32,000।
ਠੀਕ ਹੈ ਵੀਰੇ, ਓਕੇ ਭਾਜੀ।
ਹਾਂਜੀ। ਓਕੇ ਭਾਈ।
ਸੰਪਰਕ ਜਸਵੰਤ ਦੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਮਾਲ ਆਉਂਦਾ ਰਹਿੰਦਾ ਭਰਾ ਦੇ ਕੋਲ, ਬਾਕੀ ਸਮੇਂ-ਸਮੇਂ ਨਾਲ ਗੱਲਬਾਤ ਕਰਦੇ ਰਿਹਾ ਕਰੋ। ਧੰਨਵਾਦ ਜਿੰਨੇ ਭਰਾ ਵੀਡੀਓ ਵੇਖਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।